ਅੱਛਾ ਮੋਟਰਸਾਈਕਲ ਸਾਈਡ ਤੇ ਮੋਟਰਸਾਈਕਲ
ਸਵੇਰੇ ਕਹਿ ਕੇ ਗਏ ਸੀਗੇ ਚੱਕੀ ਤੇ
ਤੂੰ ਸਹੀ ਦੱਸ ਦੇ ਮੈਂ ਇੱਕ ਮਿੰਟ ਤੂੰ ਰੇਤ ਹੀ ਨਹੀਂ ਚੱਕਣੀ ਸੀ ਤੂੰ
ਮੈਂ
ਆ ਜਾ ਆ ਜਾ ਤੂੰ ਮੋਟਰਸਾਈਕਲ ਭਜਾਇਆ।
ਸਰਦਾਰ ਸੀ, ਪਤਾ ਨਹੀਂ ਤੁਹਾਡੇ ਤਰ੍ਹਾਂ ਹੀ ਹੈ ਜਿਹੜਾ ਸਵੇਰੇ ਪ੍ਰਧਾਨ ਸੀਗਾ।
ਉਹਦੇ ਮੇਰੇ ਤਰ੍ਹਾਂ ਐਵੇਂ ਤਾਂ ਹਾਂ। ਹਾਂ ਦੱਸ
ਸਰਦਾਰ ਹੈ ਜਿਹੜਾ ਬਾਈ, ਉਹ ਪਤਾ ਨਹੀਂ ਪ੍ਰਧਾਨ ਹੈ ਆਪਣਾ, ਜਿਹਨੇ ਸਵੇਰੇ ਜਿਹਨੂੰ ਮੈਂ ਕਹਿ ਕੇ ਗਿਆ ਸੀ ਵੀ ਭਰਾਵਾ ਮੈਂ ਦੋ ਤਿੰਨ ਦਿਨ ਇੱਥੇ ਰਹਿਣਾ ਹੈ, ਮੰਨ ਲਓ ਮੈਂ ਆਵਾਂ ਜਾਵਾਂ ਵੀ ਨਾ, ਵੀ ਨਵੇਂ ਬੰਦੇ ਨੂੰ ਤੁਸੀਂ ਫੜਦਾ ਹੀ ਫੜਨਾ ਹੋਵੇ
ਠੀਕ ਹੈ ਨਵੇਂ ਬੰਦੇ ਨੂੰ ਕੀ ਭੈਣ ਜੇ ਤੁਸੀਂ ਤੂੰ ਨਾਮ ਹੀ ਨਹੀਂ ਦੱਸਦੇ ਦੋ ਦਿਨ ਹੋ ਗਏ ਨਾ ਲੈਂਦੇ ਤੁਹਾਨੂੰ ਨਾਂ ਤਾਂ ਪਤਾ ਨਾ ਕਿਹੜੇ ਬੰਦੇ
ਮੇਰਾ ਨਾਂ ਸੋਨੂ ਹੈ ਆ ਬੂਟੇ ਨਾਲ ਗੱਲ ਆਪਾਂ ਕਰਾ ਸਕਦੇ ਹਾਂ।
ਦਵਾਈ ਦਵੇਗਾ ਇਹ ਬੰਦੇ ਸਹੀ ਸਹੀ ਕੰਮ ਤੇ ਆਏ ਨੇ।
ਦਵਾਈ ਇਹ ਸ਼ਾਇਦ ਨਹੀਂ ਵੀਰੇ ਚੱਲ ਗੱਲ ਕਰ ਲੈਣ ਬਾਈ ਨੂੰ ਕਰ ਲੈਣ ਗੱਲ
ਉਹ ਸਾਡੇ ਵੀਰ ਵੀਰ ਹੁਣ ਤੂੰ ਕਿਹਦੇ ਕੋਲ ਲੈਣ ਆਇਆ ਸੀ? ਨਾਂ ਦੱਸ ਦੇ ਸਹੀ ਸਹੀ ਤੇਰੇ
ਨਾ ਦੱਸੋ ਬਈ।
ਗੱਲ ਸੁਣ ਇੱਕ ਮਿੰਟ
ਕੋਲ ਨੰਬਰ
ਨਹੀਂ ਉਹਨੂੰ ਫੋਨ ਲਾ
ਇੱਕ ਮਿੰਟ ਰਬ
ਹੈਗਾ ਤੇਰੇ ਕੋਲ ਨੰਬਰ ਹੈਗਾ
ਇੱਕ ਮਿੰਟ ਗੱਲ ਸੁਣ ਉਹਨੂੰ ਫੋਨ ਲਾ
ਹਾਂ ਕਾਲੀ ਨਾਲ ਗੱਲ ਕਰ
ਫੋਨ
ਤੁਹਾਡੇ ਨੰਬਰ ਫੋਨ ਦੇ ਵਿੱਚ
ਉਹਦੇ ਕੋਲ ਬੰਦਾ ਪੁੱਛ ਲੈ ਕਿਹੜਾ ਕਿਤੇ ਮੰਨ
ਨੰਬਰ ਤੇਰੇ ਕੋਲ ਹੈਗਾ
ਨੰਬਰ ਹੈਗਾ ਯਾਰ
ਜਾ ਸਵੇਰੇ ਆਪਾਂ ਤਾਂ
ਬਾਈ ਉਹਨੇ ਨੰਬਰ ਮੈਨੂੰ ਦਿੱਤਾ
ਬਾਈ
ਤੁਹਾਡੇ ਫੋਨ 'ਚ ਨੰਬਰ
ਸੀਗਾ
ਨੇ ਨਾਂ ਸੇਵ
ਹੈਗਾ
ਤੇ ਮੈਂ ਤਾਂ ਸਵੇਰੇ
ਕੀਤਾ ਤੈਨੂੰ ਪਤਾ
ਬਾਈ ਜੀ
8 9 ਵਜੇ ਲਾਇਆ ਗੱਡੀ ਤੇ ਆਇਆ
ਹੀ ਨਹੀਂਗਾ
ਫੋਨ ਕਿਹੜਾ ਹੈ
ਜਿਹਨੇ ਸਾਨੂੰ ਭੇਜਿਆ ਨਾ ਠੀਕ ਹੈ ਉਹਨੇ
ਮੇਰਾ ਨਾਮ
ਫੋਨ 'ਚ
ਸਾਨੂੰ ਨੰਬਰ ਦਿੱਤਾ
ਬਾਈਕ ਤੇ ਆ
ਵੇਖੋ ਯਾਰ ਹਾਂ
ਸੀਗਾ ਜੀ ਨੰਬਰ ਦਿੱਤਾ
ਹਾਂ ਨੰਬਰ ਸੇਵ ਆ
ਨੰਬਰ ਹੋਵੇ ਕੱਢ ਖੋਲ ਖੁਲਵਾ ਕਿਹੜਾ ਨੰਬਰ ਹੈ ਨੰਬਰ ਖੁਲਾਓ।
ਸੀਗਾ ਆ ਨੰਬਰ ਤਾਂ ਮੈਂ ਸੇਵ ਕੀਤਾ ਮੈਂ ਤੁਹਾਨੂੰ ਵੇਖਿਆ ਵੀ ਨਹੀਂ ਕਿਹੜਾ ਬੰਦਾ
ਨਾ ਤੈਨੂੰ ਪਤਾ ਨਾ ਨਾ
ਲਓ ਖੁਲਵਾ ਇਹਦੇ 'ਚ
ਹਾਂਜੀ
ਪਤਾ ਨਾ ਤੈਨੂੰ ਕੌਣ ਤੇ
ਲੋ ਖੋਲੀ ਬਾਈ ਇਹ ਇਹਦੇ 'ਚ ਆ ਕਿੰਦਾ ਲੋਕ ਆ ਨੰਬਰ
ਮੈਨੂੰ ਨਹੀਂ ਪਤਾ ਕਿਹੜਾ ਬੰਦਾ ਇਹ ਮੇਰਾ
ਪਤਾ ਲੱਗ ਰਿਹਾ ਤੈਨੂੰ ਸਾਰਾ ਲਾਲਾਂ ਸਿੱਟਣੀਆਂ ਬਹੁਤ ਹੀ
ਵੇਖਣ ਦੇ ਬਾਬਾ, ਨੰਬਰ ਵੇਖ ਲੈਂਦੇ।
ਮੇਰਾ ਇਹਦਾ ਭਰਾ ਵੱਡਾ ਭਰਾ ਹੈ
ਨਾ ਸਾਰਾ ਕੁਝ ਤੈਨੂੰ ਪਤਾ।
ਨਾ ਨਾ ਤਾਂ ਗੋਬਿੰਦ ਲਿਖਿਆ ਹੋਇਆ ਜੀ
ਏਜੰਟ ਏਜੰਟ ਜਿਹੜਾ ਤੂੰ
ਹਾਂ ਤੂੰ ਚੰਗਾ ਅੱਗੇ ਵੀ ਲੈ ਕੇ ਜਾਣਾ ਤੂੰ।
ਉਹ ਨੰਬਰ ਕੱਢ ਦੇ ਨੰਬਰ ਕੱਢ ਕੇ ਦੇ ਨੰਬਰ ਫਿੰਗਰਪ੍ਰਿੰਟ ਖੋਲੀ ਬਾਈ।
ਕੌਣ ਨਹੀਂ ਬਾਈ, ਮੈਂ ਤਾਂ ਨਹੀਂ ਅੱਗੇ ਲੈ ਕੇ ਗਿਆ
ਐ ਨੰਬਰ ਸੇਵ ਹੁੰਦੇ ਹੀ ਨਹੀਂ ਇੱਕੋ ਦਿਨ ਚ ਨੰਬਰ ਸੇਵ ਕਿਵੇਂ ਹੋ ਜੂ ਤੂੰ ਜਾਣਦਾ ਹੀ ਨਹੀਂ
ਨੰਬਰ ਲੌਕ ਖੋਲ ਦੇ ਕਿਹੜਾ ਨੰਬਰ ਹੈ?
ਨਹੀਂ ਬਾਈ ਮੇਰੀ ਗੱਲ ਸੁਣੋ ਵੀ ਉਹਨੇ ਜਿਹੜਾ ਮੁੰਡਾ ਹੈਗਾ ਸੀ ਨਾ ਜਿਹਨੇ ਸਾਨੂੰ ਭੇਜਿਆ, ਠੀਕ ਹੈ, ਉਹਨੇ ਸਾਨੂੰ ਨੰਬਰ ਸੇਵ ਕਰ ਦਿੱਤਾ ਉਹਦਾ ਨਾਮ ਗੋਬਿੰਦ ਹੈਗਾ ਹਾਂ ਤੁਸੀਂ ਚਲੇ ਜਾਓ ਠੀਕ ਹੈ ਬਾਈ ਜੀ ਬਾਈ ਜੀ, ਨਾ ਤਾਂ ਮੈਨੂੰ ਪਤਾ ਸੀ ਵੀ ਕਮੇਟੀ ਬਣੀ
ਨਾਲੇ ਬਾਈ ਵੱਡੇ ਵੀਰ ਉਹ ਜਿਹੜਾ ਆਪ ਹੀ
ਉਹਦੀ ਉਹ
ਹੋਈ ਹੈ
ਹਾਂ
ਉੱਤੇ ਧਿਆਨ
ਬਣੀ ਹੁੰਦੀ
ਘਰ ਕਿਹੜੀ ਸਾਈਡ ਆ ਹੁੰਦਾ ਮੈਂ ਤੈਨੂੰ ਜਿਹੜੀ ਗੱਲ ਉਹ ਪੁੱਛਦਾ, ਘਰ ਕਿਹੜੀ ਸਾਈਡ
ਉਹਨੂੰ ਬੰਦ ਕਰਤੇ ਆਂ
ਘਰ ਇੱਧਰ ਆ ਗਲੀ ਚ
ਤੂੰ ਖਿੱਚ ਦੇ ਯਾਰ।
ਹਾਂ ਤੇ ਤੈਨੂੰ ਉਹੀ ਪੁੱਛੀ ਨਾ ਆਇਆ ਕਿੰਦੇ ਤੇ ਸੀ ਉਹ ਲੰਗੜਾ
ਇੱਧਰ ਆ ਗਲੀ ਚ।
ਵੀਡੀਓ ਨਹੀਂ ਬੰਦ ਸਾਲੀ
ਲੂਲਾ ਦੱਸ, ਸਾਰੀ ਗੱਲ ਦੱਸ ਤੂੰ ਵੀਡੀਓ
ਹਾਂ ਮੇਨ ਗੱਲ ਹੈ ਵੀ
ਹਾਂ ਮੈਂ ਸਹੀ ਦੱਸੀ ਜਾਂ ਲੰਗੜਾ ਸੀ ਲੰਗੜਾ
ਹੈਂ ਕੀ ਨਾਂ ਸੀ?
ਭਰਾਵਾ ਬੰਦ
ਗੋਬਿੰਦ।
ਉੱਚੀ ਬੋਲ।
ਗੋਬਿੰਦ।
ਅੱਛਾ ਕੀ ਸੀਗਾ ਉਹ ਬੰਦਾ ਕੀ ਸੀਗਾ?
ਪਿਓ ਦਾ ਨਾਮ ਪਤਾ ਹੈ ਹਾਂਜੀ। ਮਤਲਬ
ਲੰਗੜਾ ਸੀ ਕੀ ਸੀਗਾ?
ਅੰਦਰ ਮਾਰਿਆ
ਕਿੰਦੇ ਤੇ ਆਉਂਦਾ ਪਿਆ ਸੀ?
ਕੰਮੀ ਆਉਂਦੇ ਤੇ ਆਪਣੇ ਆ ਦੂਜਾ ਹੱਥ ਰੇੜੀ ਤੇ ਰਕਸ਼ੇ ਜਿਹੇ ਤੇ।
ਆਉਂਦਾ ਕਿੰਦੇ ਤੇ ਪਿਆ ਸੀ? ਜਿਹੜੀ ਉਹ ਸਰਕਾਰ ਵੱਲੋਂ ਮਿਲੀਆਂ ਹੋਈਆਂ ਨੇ
ਹਾਂਜੀ ਹਾਂਜੀ ਹਾਂਜੀ
ਤੇ ਮੇਰਾ ਵੀਰ
ਭਾਈ ਮੈਨੂੰ ਨਹੀਂ ਪਤਾ ਸੀ
ਆ ਵੇਖ ਫੇਰ ਆਈ ਉਹ ਬੰਦਾ ਭੱਜ ਗਿਆ ਪਿੰਡ ਦਾ ਬੰਦਾ।
ਮੇਰੀ ਗੱਲ ਸੁਣ ਲੈ ਠੀਕ ਆ ਇਹ ਸਾਡੇ ਭਰਾਵਾਂ ਦੀ ਗਲਤੀ ਹੋ ਗਈ ਇਹਨਾਂ ਮੌਕੇ ਤੇ ਫੜਨਾ ਸੀਗਾ ਇਹਨਾਂ ਮੌਕੇ ਤੇ ਫੜਿਆ ਨਹੀਂ ਤੇ ਤੁਸੀਂ ਮੇਰਾ ਵੀ ਵਿਕਣਾ ਨਹੀਂ।